ਹਾਂਜੀ, ਰੱਬ ਦੇ ਪਿਆਰਿਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਸਾਡੇ ਕੋਲੇ ਬਦਲ ਗਿਆ ਮੌਸਮ, ਠੰਡ ਹੋ ਗਈ ਹੈ ਇੱਥੇ, ਠੰਡਾ ਠੰਡਾ ਹੋ ਗਿਆ ਕੰਮ ਸ਼ੁਰੂ, ਹੈਂ, ਗੁਰੂ ਸਾਹਿਬ ਦੀ ਕਿਰਪਾ ਨਾਲ। ਹੁਣ ਇਹ ਦਿਨ ਹੈਗੇ ਭਜਨ ਬੰਦਗੀ ਦੇ, ਸਿਮਰਨ ਦੇ, ਨਿਤਨੇਮ ਦੇ। ਜਦੋਂ ਇਹ ਮਹੀਨਿਆਂ ਦੇ ਵਿੱਚ ਸ਼ਹੀਦੀਆਂ ਵੀ ਬਹੁਤ ਹੋਈਆਂ ਨੇ। ਸੋ ਬਾਬਾ ਜੀ ਸਾਨੂੰ ਕਹਿੰਦੇ ਹੁੰਦੇ ਸੀ ਕਿ ਇਹਨਾਂ ਸਮਿਆਂ ਦੇ ਵਿੱਚ ਨਿਤਨੇਮ ਦਾ ਬਹੁਤ ਫਲ ਹੈ, ਜਪ ਤਪ ਦਾ ਬਹੁਤ ਜ਼ਿਆਦਾ ਫਲ ਹੈ। ਹੁਣ ਲਾਹਾ ਲਿਓ, ਹੁਣ ਤੋਂ ਲੈ ਕੇ ਜਨਵਰੀ ਦੇ ਅੰਤ ਤੱਕ, ਹੋਲੇ ਮਹੱਲੇ ਤੱਕ ਹੀ ਲਾ ਲਓ, ਖੱਟ ਲਓ ਜਿੰਨਾ ਲਾਹਾ ਖੱਟਣਾ ਹੈ ਭਗਤੀ ਦਾ, ਗੁਰੂ ਸਾਹਿਬ ਦੀ ਕਿਰਪਾ ਦੇ ਨਾਲ। ਸ਼ਹੀਦੀਆਂ ਹੋਈਆਂ ਨੇ ਇਹਨਾਂ ਦਿਨਾਂ ਦੇ ਵਿੱਚ ਜ਼ਿਆਦਾ, ਠੀਕ ਹੈ ਨਾ। ਸਭ ਮਹਾਰਾਜ ਜੀ ਦਾ ਸਰਬੰਸ, ਅੱਗੇ ਜਾ ਕੇ ਚਲੋ ਉਹ ਦਿਨ ਆਉਣੇ, ਪਰ ਇੱਥੋਂ ਕੰਮ ਸ਼ੁਰੂ ਹੋ ਜਾਂਦਾ ਹੈ ਇਹਨਾਂ ਸਮਿਆਂ ਤੋਂ। ਇਹ ਜਿਹੜੇ ਸਿਆਲ ਦਾ ਮਹੀਨਾ ਕਹਿ ਦਿੰਦੇ ਆਪਾਂ, ਇੰਡੀਆ ਵਿੱਚ ਤਾਂ ਹਾਲੇ ਮੌਸਮ ਨਾਰਮਲ ਹੈ ਚਲੋ, ਪਰ ਫਿਰ ਵੀ ਕੁਛ ਕੁ ਦਿਨਾਂ ਤੱਕ ਉੱਥੇ ਵੀ ਫਰਕ ਪੈ ਜਾਣਾ ਹੈ। ਸੋ ਇਹਨਾਂ ਦਿਨਾਂ ਦੇ ਵਿੱਚੋਂ ਖੇਡਾਂ ਚੱਲੀਆਂ ਸੀ ਸਾਰੀਆਂ। ਸੋ ਲਾਹਾ ਲਿਓ ਇਹ ਸਮਿਆਂ ਦੇ ਵਿੱਚ। ਹੁਣ ਤੋਂ ਬਸ ਸ਼ੁਰੂ ਕਰ ਲਿਓ, ਨਵੰਬਰ ਦੇ ਸ਼ੁਰੂ 'ਚ ਕੋਈ ਜਾਪ ਰੱਖ ਲਿਓ, ਕੋਈ ਜਾਪ ਰੱਖ ਲਓ, 21 ਮਾਲਾ, 31, 41, 51, ਜਿੰਨੀਆਂ ਕਰ ਸਕਦੇ ਹੋ, ਠੀਕ ਹੈ ਨਾ। ਮੂਲ ਮੰਤਰ ਦੇ ਰੱਖ ਲਓ, ਜਪਜੀ ਸਾਹਿਬ ਦੇ ਰੱਖ ਲਓ, ਚੌਪਈ ਸਾਹਿਬ ਦੇ ਰੱਖ ਲਓ, ਆਨੰਦ ਸਾਹਿਬ ਦੇ ਰੱਖ ਲਓ, ਜਾਪ ਸਾਹਿਬ ਦੇ ਰੱਖ ਲਓ, ਗੁਰਮੰਤਰ ਦਾ ਰੱਖ ਲਓ, ਡੇਲੀ 10,000 ਕਰਨਾ ਹੈ, ਜੋ ਵੀ ਤੁਹਾਨੂੰ ਠੀਕ ਲੱਗਦਾ ਉਹ ਤੁਸੀਂ ਰੱਖ ਲਓ। ਤੇ ਅੱਗੇ ਜਾ ਕੇ ਫਿਰ ਤੁਹਾਨੂੰ ਮਾਰਚ ਹੋਲੇ ਮਹੱਲੇ 'ਤੇ ਜਾ ਕੇ ਭੋਗ ਪਾ ਲਿਓ, ਜਾਂ ਫਿਰ ਤੁਸੀਂ ਪਾ ਲਿਓ ਦਸਵੇਂ ਪਾਤਸ਼ਾਹ ਦੇ ਪ੍ਰਕਾਸ਼ ਪੁਰਬ 'ਤੇ ਪਾ ਲਿਓ। ਸਾਹਿਬਜ਼ਾਦਿਆਂ ਦੀ ਸ਼ਹੀਦੀ ਤੋਂ ਅੱਗੇ ਜਾ ਕੇ ਨਾ ਫਿਰ ਦਸਵੇਂ ਪਾਤਸ਼ਾਹ ਮਹਾਰਾਜ ਦੇ ਪ੍ਰਕਾਸ਼ 'ਤੇ ਉਦੋਂ ਜੋ ਹੈ ਭੋਗ ਪਾ ਸਕਦੇ ਹੋ ਗੁਰੂ ਸਾਹਿਬ ਦੀ ਕਿਰਪਾ ਨਾਲ, ਠੀਕ ਹੈ। ਸੋ ਇਹ ਚੀਜ਼ਾਂ ਨੇ ਪਿਆਰਿਓ, ਇੱਦਾਂ ਸਿੱਖੀ ਚੱਲਦੀ ਹੈ। ਸਿੱਖੀ ਕੋਈ ਖਾਲੀ ਇਕੱਲਾ ਇਹ ਨਹੀਂ ਹੈਗਾ ਵੀ ਬਸ ਇੱਦਾਂ ਨਹੀਂ ਖੁਸ਼ ਹੁੰਦੇ ਮਹਾਰਾਜ ਸੱਚੇ ਪਾਤਸ਼ਾਹ। ਸੋ ਜਾਪ ਗੁਰੂ ਸਾਹਿਬ ਦੀ ਕਿਰਪਾ ਨਾਲ ਰੱਖ ਲਓ, ਫੇਰ ਹੀ ਖੇਡ ਜਿਹੜੀ ਹੈ ਆਨੰਦਮਈ ਬਣਦੀ ਹੈ, ਅਦਰਵਾਈਜ਼ ਨਾ, ਅਦਰਵਾਈਜ਼ ਨਹੀਂ, ਜੋ ਆਨੰਦ ਨਹੀਂ ਆਉਂਦਾ ਜੀਵਨ ਦਾ। ਇਹਨਾਂ ਦਿਨਾਂ 'ਚ ਹੁਣ ਜਦੋਂ ਜਾਪ ਰੱਖ ਲਓਗੇ ਨਾ ਤੇ ਵਿਕਾਸ ਦੇਖੋ ਕਿੱਦਾਂ ਅਲੱਗ ਹੀ ਤਰ੍ਹਾਂ ਦਾ ਵਿਕਾਸ ਹੋਵੇਗਾ, ਅਲੱਗ ਹੀ ਤਰ੍ਹਾਂ ਦਾ, ਅਲੱਗ ਹੀ ਤਰ੍ਹਾਂ ਦਾ ਆਨੰਦ ਪ੍ਰਾਪਤ ਹੋਵੇਗਾ ਗੁਰੂ ਸਾਹਿਬ ਦੀ ਕਿਰਪਾ ਨਾਲ। ਤੇ ਨਾਲੇ ਕਮਾਈ ਇਕੱਠੀ ਹੋ ਜਾਏਗੀ, ਸ਼ਹੀਦਾਂ ਦੀ ਖੁਸ਼ੀ ਹੋ ਜਾਏਗੀ। ਅੰਮ੍ਰਿਤ ਵੇਲਾ ਸਾਂਭਣਾ, ਅੰਮ੍ਰਿਤ ਵੇਲੇ ਬੈਠਣਾ।
ਅੰਮ੍ਰਿਤ ਵੇਲੇ ਭਗਤੀ ਚੱਲਦੀ ਹੁੰਦੀ ਹੈ, ਫਿਰ ਸਾਰਾ ਦਿਨ ਵੀ ਕਰੀ ਜਾਓ, ਪਰ ਅੰਮ੍ਰਿਤ ਵੇਲੇ ਉੱਠ ਕੇ ਕੇਸੀ ਇਸ਼ਨਾਨ ਦੀ ਆਦਤ ਪਾ ਲਓ। ਹੈਂ, ਚਲੋ ਜੋ ਹੈ ਜਿਹੜੇ ਨਹੀਂ ਕਰ ਸਕਦੇ ਉਹ ਵੈਸੇ, ਪਰ ਜਾਪ ਸ਼ੁਰੂ ਕਰ ਲਓ ਗੁਰੂ ਸਾਹਿਬ ਦੀ ਕਿਰਪਾ ਨਾਲ, ਤੇ ਲਾਹਾ ਬਹੁਤ ਹੈ। ਇਹਨਾਂ ਦਿਨਾਂ ਵਿੱਚ ਕੀਤੀ ਗਈ ਭਗਤੀ ਦਾ ਕਈ ਹਜ਼ਾਰਾਂ ਗੁਣਾ ਫਲ ਹੁੰਦਾ ਹੈ, ਐਵੇਂ ਨਹੀਂ ਮੈਂ ਕਹਿ ਰਿਹਾ, ਠੀਕ ਹੈ ਨਾ। ਜਦੋਂ ਕਰੋਗੇ ਤਾਂ ਪਤਾ ਲੱਗੇਗਾ, ਮਹਾਰਾਜ ਜੀ ਦੀ ਉਦੋਂ ਕਿਰਪਾ ਹੋ ਜਾਂਦੀ ਗੁਰੂ ਕੇ ਸਿੱਖ ਦੇ ਉੱਤੇ। ਸੋ ਇਹ ਚੀਜ਼ਾਂ ਨੇ, ਹੈਂ, ਜਿਤਨੇ ਵੀ ਮਹਾਤਮਾ ਲੋਕ ਹੁੰਦੇ ਆ, ਇਹਨਾਂ ਦਿਨਾਂ ਵਿੱਚ ਜ਼ਿਆਦਾ ਉਹ ਭਜਨ ਬੰਦਗੀ 'ਚ ਹੋ ਜਾਂਦੇ ਆ, ਹੈਂ। ਫਿਰ ਅੱਗੇ ਮਾਘੀ ਦੇ ਦਿਨ ਆਉਣਗੇ, ਹੋਰ ਕਾਫੀ ਸਾਰੀ ਚੀਜ਼ਾਂ ਆਉਣਗੀਆਂ, ਸ਼ਹੀਦੀਆਂ ਦੇ ਪੁਰਬ ਆਉਣਗੇ, ਉਦੋਂ ਦਸਮ ਬਾਣੀ ਦਾ ਜਾਪ ਨਾਲ ਰੱਖ ਲਿਓ ਕੋਈ। ਸੋ ਇਹ ਚੀਜ਼ਾਂ ਤੁਹਾਨੂੰ ਉੱਚਾ ਚੱਕਣਗੀਆਂ ਪਿਆਰਿਓ। ਮੈਂ ਤਾਂ ਤੁਹਾਨੂੰ ਬੇਨਤੀ ਕਰ ਸਕਦਾ, ਕੋਈ ਜਾਪ ਰੱਖ ਲਓ ਇਹਨਾਂ ਦਿਨਾਂ ਦੇ ਵਿੱਚ, ਮੇਰੀ ਬੇਨਤੀ ਮੰਨ ਕੇ ਹੀ ਰੱਖ ਲਓ, ਠੀਕ ਹੈ ਨਾ। 2.5 ਘੰਟੇ ਦਾ ਰੱਖ ਲਓ, ਘੰਟੇ ਦਾ ਰੱਖ ਲਓ, ਬਸ ਪਰ ਕਰੋ। ਹੈਂ, ਇਹ ਸਤਿਗੁਰੂ ਜੀ ਨੇ ਸਾਨੂੰ ਹੁਕਮ ਕੀਤਾ ਹੈ ਕਿ ਨਾਮ ਇੱਦਾਂ ਜਪਣਾ, ਇੱਦਾਂ ਬੰਦਗੀ ਕਰਨੀ ਹੈ, ਫਿਰ ਹੀ ਜੀਵ ਦਾ ਆਇਆ ਸਫਲ ਹੁੰਦਾ ਹੈ। ਨਹੀਂ ਤਾਂ ਬਸ ਖਾ ਲਿਆ, ਪੀ ਲਿਆ, ਪੈ ਗਿਆ, ਸੌਂ ਗਿਆ, ਹੱਸ ਲਿਆ, ਖੇਡ ਲਿਆ, ਇਹ ਜੀਵਨ ਨਹੀਂ ਠੀਕ ਹੈਗਾ। ਜਿਹਦੇ ਕੋਲੇ ਭਗਤੀ ਨਹੀਂ ਹੈਗੀ, ਉਹਦੇ ਕੋਲੇ ਕੁਛ ਨਹੀਂ ਹੈਗਾ, ਹੈ ਨਾ। ਗੁਰੂ ਸਾਹਿਬ ਆਪਣੇ 'ਤੇ ਕਿਰਪਾ ਕਰਨ, ਮਹਾਰਾਜ ਸੱਚੇ ਪਾਤਸ਼ਾਹ, ਕਿ ਆਪਾਂ ਨੂੰ ਚਾਅ ਪੈਦਾ ਹੋਵੇ ਨਾਮ ਜਪਣ ਦਾ, ਬੰਦਗੀ ਕਰਨ ਦਾ। ਸਾਡੇ ਅੰਦਰ ਐਸੀ ਪ੍ਰਬਲ ਇੱਛਾ ਪੈਦਾ ਹੋਵੇ ਕਿ ਹਾਂ, ਅਸੀਂ ਕਮਾਈ ਕਰਨੀ ਹੈ, ਨਾਮ ਜਪਣਾ ਹੈ, ਅਭਿਆਸ ਕਰਨਾ ਹੈ, ਠੀਕ ਹੈ ਨਾ। ਸਤਿਗੁਰੂ ਜੀ ਦਇਆ ਕਰਨ ਆਪਣੇ ਤੇ, ਆਪਾਂ ਨੂੰ ਇਹ ਦਾਤ ਦੇ ਦੇਣ। ਜਿਹਨੂੰ ਇਹ ਦਾਤ ਮਿਲ ਜਾਂਦੀ ਹੈ ਤੇ ਉਹਦੇ ਕਈ ਜਨਮ ਕੁਲਾਂ ਤੱਕ ਦੇ ਉਹਦੇ ਮਤਲਬ ਸਵਰ ਜਾਂਦਾ ਉਹਦਾ ਸਾਰਾ ਕੁਛ। ਸੋ ਇਹ ਚੀਜ਼ਾਂ ਮੈਂ ਬੇਨਤੀ ਤੁਹਾਨੂੰ ਤਾਂ ਕਰਦਾ ਕਿਉਂਕਿ ਇਹੀ ਚੀਜ਼ਾਂ ਨੇ ਆਪਾਂ ਨੂੰ ਪਾਰ ਲਾਉਣਾ, ਹੋਰ ਦੂਜੀ ਚੀਜ਼ ਕੋਈ ਨਹੀਂ ਹੈਗੀ ਪਾਰ ਲਾਉਣ ਵਾਲੀ। ਜੇ ਮੈਂ ਕਹਿ ਦੇਵਾਂ ਤਾਂ ਕੁਛ ਵੀ ਨਹੀਂ ਹੈਗਾ, ਹੈ ਨਾ। ਭਾਵੇਂ ਜੀਵਨ 'ਚ ਤੁਸੀਂ ਕਿਸੇ ਮੁਕਾਮ 'ਤੇ ਚਲੇ ਜਾਓ, ਪਰ ਜਿੰਨਾ ਚਿਰ ਭਗਤੀ ਨਹੀਂ ਹੈ, ਕੁਛ ਨਹੀਂ ਹੈ, ਠੀਕ ਹੈ। ਚਲੋ, ਸਾਡੇ ਆ ਗਏ ਨੇ ਜਿਹਨਾਂ ਨਾਲ ਅਸੀਂ ਜਾਣਾ ਸੀਗਾ ਕਿਤੇ, ਕਾਰ ਆ ਗਈ ਉਹਨਾਂ ਦੀ, ਤੇ ਅਸੀਂ ਤਿਆਰ ਹਾਂ, ਚੱਲਦੇ ਹਾਂ। ਬੇਨਤੀ ਪ੍ਰਵਾਨ ਕਰਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।